ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਨਾਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਮੇਰੇ ਭੈਣ ਭਰਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਜਿੰਨੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਧਾਰਮਿਕ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਮੈਂ ਵੈਸੇ ਅੱਗੇ ਕਦੇ ਕਿਹਾ ਨਹੀਂ ਤੇ ਬਟ ਅੱਜ ਮੈਂ ਕਹਿ ਤਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਹਿਲਾਂ ਵੀਡੀਓ ਪੂਰੀ ਸੁਣਿਆ ਕਰੋ, ਫਿਰ ਕਮੈਂਟ ਕਰਿਆ ਕਰੋ। ਪਰ ਹਾਂ, ਇੱਦਾਂ ਤਾਂ ਮੈਨੂੰ ਪਤਾ ਹੈਗਾ ਕਿ ਮੈਂ ਮੇਰੀ ਪੋਸਟ ਤੇ ਕਦੇ ਵੀਡੀਓ ਤੇ ਕੋਈ ਵੀ ਬੈਡ ਕਮੈਂਟ ਨਹੀਂ ਆਇਆ, ਬਟ ਫਿਰ ਵੀ ਮੈਂ ਕਹਿੰਦੀ ਹੈਗੀ ਆ। ਤੇ ਇੱਕ ਹੋਰ ਰਿਕੁਐਸਟ ਹੈ ਕਿ ਮੈਂ ਸ਼ਾਮ ਨੂੰ ਲਾਈਵ ਹੁੰਨੀ ਆ ਜੀ, ਤੇ ਮੇਰੇ ਲਾਈਵ 'ਚ ਜ਼ਰੂਰ ਸਾਰੇ ਜਾਣੇ ਆਇਆ ਕਰੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੁੱਦੇ ਤੇ ਕਿ ਇੱਕ ਮੇਰੀ ਭੈਣ ਦਾ ਮੈਸੇਜ ਹੈਗਾ। ਮੈਸੇਜ ਕਾਫੀ ਦਿਨਾਂ ਤੋਂ ਹੀ ਆ ਰਿਹਾ ਸੀਗਾ ਤੇ ਮੈਥੋਂ ਰਿਪਲਾਈ ਨਹੀਂ ਹੁੰਦਾ। ਦੇਖੋ ਜੀ, ਮੈਂ ਸਭ ਨੂੰ ਪਤਾ ਹੈ ਕਿ ਮੈਂ ਥੋੜ੍ਹੀ ਜਿਹੀ ਬਿਜੀ ਚੱਲਦੀ ਆ ਤੇ ਮੈਂ ਸ਼ਾਮ ਨੂੰ ਵੀਡੀਓ ਬਣਾਉਣੀ ਹੁੰਦੀ ਹਾਂ ਤੇ ਹੁਣ ਮੈਂ ਇਸ ਵੇਲੇ ਵੀਡੀਓ ਬਣਾਉਣ ਲੱਗੀ ਹਾਂ ਜੀ। ਖਾਲਸਾ ਜੀ, ਮੇਰੀ ਭੈਣ ਦਾ ਮੈਸੇਜ ਹੈਗਾ ਕਿ ਉਹ ਬਾਹਰ ਨੇ ਤੇ ਉਹਨਾਂ ਕੋਲੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਨਹੀਂ ਹੈਗਾ ਤੇ ਪਤਾ ਨਹੀਂ ਉਹਨਾਂ ਕੋਲੇ ਕੋਈ ਵੀ ਸਰੂਪ ਨਹੀਂ ਹੈਗਾ। ਤੇ ਉਹ ਕਹਿ ਰਹੇ ਆ ਕਿ ਮਤਲਬ ਮੈਂ ਮੈਸੇਜ ਲਾਉਂਦੀ ਹਾਂ ਉਹਨਾਂ ਦੇ ਉੱਪਰ ਤੇ ਉਹ ਕਹਿੰਦੇ ਨਾ ਵੀ ਅਸੀਂ ਬਿਨਾਂ ਤੋਂ ਪਾਠ ਕਰ, ਸਰੂਪ ਤੋਂ ਬਿਨਾਂ ਪਾਠ ਕਰ ਸਕਦੇ ਹਾਂ। ਹਾਂਜੀ, ਆਪਾਂ ਸਰੂਪ ਤਾਂ ਇੱਕ ਆਪਣੇ ਚਿੱਤਰ ਬਣਾਏ ਹੁੰਦੇ ਨੇ, ਆਪਾਂ ਕੋਈ ਮੂਰਤੀ ਪੂਜਾ ਨਹੀਂ ਕਰਨੀ ਹੁੰਦੀ। ਤੇ ਸਰੂਪ ਤੋਂ ਬਿਨਾਂ ਵੀ ਆਪਣੇ ਮਨ ਦੇ ਵਿੱਚ ਜੇ ਭਾਵਨਾ ਹੋਵੇ ਨਾ, ਆਪਾਂ ਨੂੰ ਇਹ ਨਹੀਂ ਹੁੰਦਾ ਸਰੂਪ ਦੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦੀ ਭੈਣ ਜੀ। ਦੇਖੋ, ਜੇ ਬਾਣੀ ਪੜ੍ਹਨੀ ਹੈ ਤਾਂ ਆਪਾਂ ਸਰੂਪ ਤੋਂ ਬਿਨਾਂ ਵੀ ਪੜ੍ਹ ਸਕਦੇ ਹਾਂ, ਠੀਕ ਆ। ਮਨ ਦੇ ਵਿੱਚ ਆਹ ਜਿਹੜਾ ਆਪਣਾ ਹਿਰਦਾ ਹੈ ਨਾ ਜੀ, ਇਹ ਸਾਫ਼ ਤੇ ਸੁਥਰਾ ਹੋਣਾ ਚਾਹੀਦਾ। ਜੇ ਸਰੂਪ ਤਾਂ ਆਪਾਂ ਹਜ਼ਾਰਾਂ ਹੀ ਲਾ ਦਿਆਂਗੇ ਘਰੇ ਜਾ ਕੇ, ਜੇ ਆਪਣੇ ਮਨ ਦੇ ਵਿੱਚੋਂ ਮੈਲ ਹੀ ਨਾ ਗਈ, ਕਿਸੇ ਦੇ ਪ੍ਰਤੀ ਆਪਣੇ ਜਲਨ ਹੀ ਨਾ ਗਈ ਆਪਣੇ ਮਨ 'ਚੋਂ, ਤੇ ਆਪਾਂ ਗੁਰੂ ਸਾਹਿਬ ਦੇ ਹੋਏ ਹੀ ਨਾ, ਤੇ ਫਿਰ ਆਪਾਂ ਨੂੰ ਫਾਇਦਾ ਕੀ ਸਰੂਪ ਲਾਇਆਂ ਦਾ? ਖਾਸ ਕਰਕੇ ਸਰੂਪ ਆਪਾਂ ਕਿਉਂ ਲਾਉਂਦੇ ਆ? ਸਰੂਪ ਲਾਉਣ ਦਾ ਮਤਲਬ ਵੀ ਇਹ ਹੁੰਦਾ ਕਿ ਕਈ ਮੇਰੇ ਭੈਣ ਭਰਾ ਇੱਦਾਂ ਕਹਿੰਦੇ ਨੇ ਕਿ ਵੀ ਸਰੂਪ ਲਾ ਕੇ ਤੇ ਵੀ ਮੂਰਤੀ ਪੂਜਾ ਹੋ ਜਾਂਦੀ ਹੈ। ਦੇਖੋ ਜੀ, ਸਰੂਪ ਲਾਉਣ ਦਾ ਮਤਲਬ ਇਹ ਹੁੰਦਾ ਕਿ ਮੈਂ ਖੁਦ ਮੇਰੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾ ਘੁਮਾ ਦਿਆਂ ਨਾ ਤੇ ਤੁਸੀਂ ਦੇਖੋਗੇ ਕਿ ਕਿਹਦਾ ਸਰੂਪ ਨਹੀਂ ਜਿਹੜਾ ਮੇਰੇ ਘਰ ਦੇ ਵਿੱਚ ਨਹੀਂ ਲੱਗਿਆ।
ਠੀਕ ਹੈ। ਦਾਸ ਨੇ ਜਿੰਨੇ ਵੀ ਮਤਲਬ ਸਰੂਪ ਲਾਏ ਨੇ, ਸਾਰੇ ਗੁਰੂਆਂ ਦੇ ਸਰੂਪ ਲੱਗੇ ਨੇ, ਸ਼ਹੀਦਾਂ ਸਿੰਘਾਂ ਦੇ ਸਰੂਪ ਲੱਗੇ ਨੇ, ਠੀਕ ਹੈ ਜੀ, ਸਾਰਿਆਂ ਦੇ ਸਰੂਪ ਲੱਗੇ ਨੇ। ਸਰੂਪ ਲਾਉਣ ਦਾ ਭਾਵ ਇਹ ਹੁੰਦਾ ਜੀ ਆਪਾਂ ਨੂੰ ਵੀ ਆਪਾਂ ਨੂੰ ਉਹ ਚਿੱਤਰਕਾਰੀ ਤੋਂ ਪਤਾ ਲੱਗਦਾ ਕਿ ਸਾਡੇ ਆਪਣਾ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕੀ ਸਮਝਾਉਂਦੇ, ਕੀ ਸੁਨੇਹਾ ਦੇ ਸਕਦੇ ਆ, ਕੀ ਸਮਝਾ ਸਕਦੇ ਆ, ਬੱਚੇ ਆਪਣੇ ਤੋਂ ਕੀ ਸਿੱਖਦੇ ਨੇ। ਆਪਣੇ ਆਪਣੇ ਬੱਚੇ ਉਹ ਜਿਹੜੇ ਆਪਣੇ ਚਿੱਤਰ ਬਣੇ ਹੁੰਦੇ ਨੇ, ਸਰੂਪ ਬਣੇ ਹੁੰਦੇ ਨੇ, ਜਿਨ੍ਹਾਂ ਨੇ ਮੀਨਾਕਾਰੀ ਕੀਤੀ ਹੁੰਦੀ ਆ ਉਹਨਾਂ ਤੇ, ਵੀਰਾਂ ਕਈ ਵੀਰਾਂ ਨੇ ਇਹ ਮਤਲਬ ਬੜੀ ਮਿਹਨਤ ਨਾਲ ਬਣਾਏ ਹੁੰਦੇ ਆ ਸਰੂਪ, ਤਾਂ ਉਹ ਸਰੂਪਾਂ ਨੂੰ ਵੇਖ ਕੇ ਆਪਣੇ ਬੱਚਿਆਂ ਨੂੰ ਤੇ ਆਪਾਂ ਨੂੰ ਵੀ ਥੋੜ੍ਹਾ ਥੋੜ੍ਹਾ ਗਿਆਨ ਆਪਾਂ ਨੂੰ ਵੀ ਆਉਂਦਾ ਤੇ ਆਪਣੇ ਬੱਚਿਆਂ ਨੂੰ ਵੀ ਆਉਂਦਾ। ਆਪਣੇ ਬੱਚੇ ਉਹਨਾਂ ਨੂੰ ਦੇਖ ਕੇ ਇਹ ਪਤਾ ਪਤਾ ਲੱਗਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕੀਤਾ। ਜਦੋਂ ਕਿ ਹੁਣ ਆਪਾਂ ਸਾਹਿਬ ਸ੍ਰੀ ਬਾਬਾ ਦੀਪ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸਰੂਪ ਆਪਾਂ ਜਦੋਂ ਇਹ ਸਰੂਪ ਹੈਗਾ ਜਿਹੜਾ ਸੀਸ ਬਾਬਾ ਜੀ ਨੇ ਤਾਂ ਤਲੀ ਉੱਤੇ ਰੱਖਿਆ ਹੋਇਆ, ਇੱਥੇ ਬਹੁਤ ਘੱਟ ਮਿਲਦਾ, ਪਰ ਜ਼ਿਆਦਾਤਰ ਅੰਮ੍ਰਿਤਸਰ ਤੋਂ ਮਿਲਦਾ ਜੀ, ਆਮ ਸ਼ੋਪਾਂ ਦਾ ਨਹੀਂ ਮਿਲਦਾ। ਤੇ ਖਾਲਸਾ ਜੀ, ਉਹ ਸਰੂਪ ਵੇਖ ਕੇ ਆਪਣੇ ਬੱਚਿਆਂ ਨੂੰ ਸਿੱਖਿਆ ਬੜੀ ਪ੍ਰਾਪਤ ਹੁੰਦੀ ਹੈ, ਕਿਉਂਕਿ ਖੁਦ ਆਪਾਂ ਨੂੰ ਵੀ ਮਹਿਸੂਸ ਹੁੰਦਾ ਹੁੰਦਾ ਵੀ ਸਾਡੇ ਵੱਡੇ ਵੱਡੇ ਯੋਧੇ ਹੋਏ ਨੇ, ਠੀਕ ਹੈ, ਬ੍ਰਹਮ ਗਿਆਨੀ ਹੋਏ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਆਪਣੇ ਲਈ ਕੁਰਬਾਨੀਆਂ ਕੀਤੀਆਂ। ਤੇ ਇਹ ਨਹੀਂ ਹੁੰਦਾ ਹੁੰਦਾ ਵੀ ਜੇ ਆਪਣੇ ਘਰੇ ਸਰੂਪ ਲੱਗਿਆ ਤਾਂ ਆਪਾਂ ਪਾਠ ਫੇਰ ਹੀ ਕਰਾਂਗੇ। ਨਹੀਂ ਜੀ, ਇਹ ਤੁਹਾਡਾ ਇਹ ਤੁਹਾਡੀ ਗਲਤਫਹਿਮੀ ਹੈ ਜੀ। ਇਹ ਕਮੈਂਟ, ਇੱਦਾਂ ਦੇ ਕਮੈਂਟ ਤੁਸੀਂ ਨਾ ਕਰਿਆ ਕਰੋ ਜੀ। ਇਹ ਤੁਸੀਂ ਮੈਨੂੰ ਮੇਰੀ ਵੀਡੀਓ ਤੋਂ ਹੀ ਤੁਹਾਨੂੰ ਪਤਾ ਚੱਲਦਾ ਹੁੰਦਾ ਕਿ ਮੈਂ ਇਹ ਨਹੀਂ ਕਹਿੰਦੀ ਕਿ ਮੂਰਤੀ ਪੂਜਾ ਕਰੋ ਤੇ ਸਰੂਪ ਰੱਖੋ। ਸਰੂਪਾਂ ਤੋਂ ਤਾਂ ਆਪਾਂ ਨੂੰ ਮਤਲਬ ਇਹ ਪਤਾ ਲੱਗਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕੀਤਾ ਸਾਡੇ ਲਈ। ਸਰੂਪ ਇਸ ਵਾਸਤੇ ਹੁੰਦੇ ਨੇ। ਸਰੂਪ ਕੋਈ ਮੂਰਤੀ ਪੂਜਾ ਨਹੀਂ ਆਪਾਂ ਕਰਦੇ ਕਿ ਆਪਾਂ ਸਰੂਪ ਰੱਖ ਕੇ ਆਪਾਂ ਉਹਨਾਂ ਅੱਗੇ ਰੋਟੀ ਰੱਖਤੀ, ਮੀਨਜ਼ ਉਹ ਉਹ ਜਿਹੜਾ ਕਿ ਆਪਾਂ ਭੋਗ ਲਵਾਉਣਾ, ਕੋਈ ਕੋਈ ਚੀਜ਼ ਬਣਾਉਣੀ ਆ, ਉਹ ਭੋਗ ਲਵਾਉਣਾ ਉਹ ਵੱਖਰੀ ਗੱਲ ਹੁੰਦੀ ਹੈ, ਅਤੇ ਜਿਹੜੀ ਜੋਤ ਜਗਾਉਣੀ ਹੁੰਦੀ ਆ ਉਹ ਆਪਾਂ ਸ਼ਹੀਦ ਸਿੰਘਾਂ ਦੀ ਜਗਾਉਣੀ ਹੁੰਦੀ ਹੈ, ਕਿਉਂਕਿ ਸ਼ਹੀਦ ਸਿੰਘ ਇੱਕ ਵਾਸ਼ਨਾ ਦੇ ਭੁੱਖੇ ਹੁੰਦੇ ਨੇ। ਸ਼ਹੀਦ ਸਿੰਘਾਂ ਦਾ ਖਾਣ ਪੀਣ ਇੱਕ ਦੇਸੀ ਘਿਓ ਦੀ ਵਾਸ਼ਨਾ ਨਾਲ ਹੁੰਦਾ ਹੈ ਜੀ। ਇਸ ਕਰਕੇ ਆਪਾਂ ਨੂੰ ਸ਼ਹੀਦੀ ਜੋਤ ਜਗਾਉਣੀ 'ਚ ਪੈਂਦੀ ਹੈ, ਅਤੇ ਕੋਈ ਆਪਾਂ ਮੂਰਤੀ ਪੂਜਾ ਨਹੀਂ ਕਰਦੇ। ਅਤੇ ਮੈਂ ਇਹ ਇਹ ਮੇਰੀ ਭੈਣ ਜੀ ਤੱਕ ਵੀਡੀਓ ਪਹੁੰਚ ਜੇ, ਸੋ ਵੇਖ ਲਿਓ ਉਹ ਭੈਣ ਜੀ, ਮੈਂ ਮੈਸੇਜ ਵੀ ਉੱਪਰ ਲਾ ਦਿੰਦੀ ਹਾਂ ਕਿ ਕਹਿੰਦੇ ਮੇਰੇ ਕੋਲੇ ਫੋਟੋ ਨਹੀਂ ਹੈਗੀ, ਮਤਲਬ ਉਹਨੇ ਫੋਟੋ ਹੀ ਲਿਖਿਆ। ਮੈਂ ਸਰੂਪ ਕਹਿੰਦੀ ਹਾਂ ਕਿ ਮੈਂ ਕਦੇ ਫੋਟੋ ਨਹੀਂ ਕਿਹਾ। ਅਤੇ ਖਾਲਸਾ ਜੀ, ਮੈਂ ਇਹ ਕਹਿੰਦੀ ਆ ਕਿ ਸਰੂਪ ਦੀ ਕੋਈ ਜ਼ਰੂਰਤ ਨਹੀਂ ਜੇ ਤੁਹਾਡੇ ਕੋਲ। ਕਈ ਇੰਨੇ ਵਾਰੀ ਆਪਾਂ ਨੂੰ ਮਜਬੂਰੀਆਂ ਦਾ ਨਹੀਂ ਹੈ ਨਾ ਪਤਾ, ਨਾ ਹੀ ਆਪਾਂ ਗੱਲ ਅੱਗੇ ਵਧਾਉਣੀ ਚਾਹੁੰਦੇ ਆ। ਤੇ ਮੈਂ ਇਹ ਕਹਿੰਦੀ ਆ ਕਿ ਸਰੂਪ ਕਈ ਵਾਰ ਨਹੀਂ ਵੀ ਹੁੰਦਾ ਤੇ ਆਪਾਂ ਬਾਣੀ ਤਾਂ ਆਪਣੇ ਮਨ ਦੇ ਹਿਰਦਾ ਸਾਫ਼ ਹੋਣਾ ਚਾਹੀਦਾ ਜੀ, ਬਾਣੀ ਜ਼ਰੂਰ ਪੜ੍ਹੋ। ਸਰੂਪ ਭਾਵੇਂ ਤੁਸੀਂ ਰੁਕ ਕੇ ਲਿਆਇਓ, ਜਦੋਂ ਤੁਹਾਡੇ ਵਿੱਚ ਤੁਹਾਨੂੰ, ਜੇ ਤੁਸੀਂ ਬਾਹਰ ਹੋ ਤਾਂ ਤੁਸੀਂ ਜਦੋਂ ਇੰਡੀਆ ਆਏ ਜਾਂ ਤੁਸੀਂ ਤੇ ਤੁਹਾਨੂੰ ਸਰੂਪ ਤਾਂ ਉੱਧਰੋਂ ਜਿੱਥੋਂ ਵੀ ਤੁਹਾਡੀ, ਮੈਨੂੰ ਪਤਾ ਨਹੀਂ ਤੁਸੀਂ ਕਿਹੜੀ ਕੰਟਰੀ 'ਚੋਂ, ਤੇ ਮਤਲਬ ਉੱਥੋਂ ਵੀ ਮਿਲ ਸਕਦੇ ਹੋ ਸਰੂਪ ਤਾਂ ਕਿਸੇ ਵੀ ਜਗ੍ਹਾ ਤੋਂ ਲੈ ਲਓ, ਹੈ ਨਾ, ਮਿਲ ਜਾਂਦੇ ਆ। ਤੇ ਬਟ ਜਿਹੜੇ ਸਰੂਪ ਆਪਾਂ ਲੱਭ ਲੈਣੇ ਹੁੰਦੇ ਕਈ ਵਾਰੀ ਆਪਾਂ ਨੂੰ ਉਹ ਨਹੀਂ ਮਿਲਦੇ। ਚਲੋ ਠੀਕ ਹੈ, ਗੱਲ ਮੁੱਕਦੀ ਆ ਵੀ ਸਰੂਪ ਨਹੀਂ ਹੈਗਾ, ਬਾਣੀ ਜ਼ਰੂਰ ਪੜ੍ਹਿਆ ਕਰੋ ਜੀ। ਸੁਬਾਹ ਦੀਆਂ ਪੰਜ ਬਾਣੀਆਂ ਪੜ੍ਹਿਆ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ, ਸੌਣ ਲੱਗਿਆ ਕੀਰਤਨ ਸੋਹਲਾ, ਹੋ ਸਕੇ ਤਾਂ ਤੁਸੀਂ ਪੰਜ ਪਾਠ ਚੌਪਈ ਸਾਹਿਬ ਦੇ ਕਰਕੇ ਸੋਇਆ ਕਰੋ। ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਕਿ ਮਹਾਰਾਜ ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਚਾਰ ਪਹਿਰ ਦਿਨ ਸੁੱਖ ਨਾਲ ਬਤੀਤ ਹੋਇਆ, ਚਾਰ ਪਹਿਰ ਰਾਤਰੀ ਸੁੱਖ ਨਾਲ ਬਤੀਤ ਕਰਨੀ ਮਹਾਰਾਜ ਸੱਚੇ ਪਾਤਸ਼ਾਹ, ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ਣੀ, ਅੰਮ੍ਰਿਤ ਵੇਲਾ ਝੋਲੀ ਦੇ ਵਿੱਚ ਪਾਉਣਾ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਸਾਹਿਬਾਨ ਅੱਗੇ ਇਹ ਅਰਦਾਸ ਜ਼ਰੂਰ ਕਰਿਆ ਕਰੋ ਜੀ। ਜਦੋਂ ਇਹ ਬਾਣੀਆਂ ਪੜ੍ਹਿਆ ਕਰੋ, ਕੋਈ ਸਰੂਪ ਤੱਕ ਨਹੀਂ, ਮਤਲਬ ਜਦੋਂ ਸਰੂਪ ਤੁਹਾਨੂੰ ਮਿਲ ਗਿਆ ਉਦੋਂ ਤੁਸੀਂ ਆਪਣਾ ਸਰੂਪ ਲਾ ਲਿਓ ਜੀ। ਤੇ ਮੈਂ ਭੈਣ ਮੇਰੀ ਇੰਨੀਆਂ ਗੱਲਾਂ ਕਰਦੀ ਕਿਉਂਕਿ ਜ਼ਿਆਦਾ ਲੰਬੀ ਵੀਡੀਓ ਮੈਂ ਨਹੀਂ ਬਣਾਉਂਦੀ ਹੁੰਦੀ ਤੇ ਮੈਂ ਕਿ ਇੱਕ ਮੈਸੇਜ ਦਾ ਰਿਪਲਾਈ ਕਰਨਾ ਹੁੰਦਾ, ਤੇ ਇਸ ਗੱਲ ਤੋਂ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੀ ਹਾਂ ਕਿ ਤੁਹਾਡਾ ਰਿਪਲਾਈ ਕਾਫੀ ਲੇਟ ਹੋ ਗਿਆ ਤੇ ਮੇਰੇ ਕੋਲੇ ਮੈਸੇਜ ਬਹੁਤ ਜ਼ਿਆਦਾ ਨੇ ਜਿਨ੍ਹਾਂ ਦੇ ਕਿ ਮੈਂ ਰਿਪਲਾਈ ਦਿੰਦਿਆਂ ਹੀ ਟਾਈਮ ਲੱਗ ਜਾਂਦਾ ਹੈਗਾ, ਤੇ ਸੌਰੀ ਵੀ ਫੀਲ ਕਰਦੀ ਹਾਂ। ਤੇ ਸੌਰੀ ਤਾਂ ਆਪਣਾ ਮੇਰਾ ਲਫ਼ਜ਼ ਤਾਂ ਨਹੀਂ ਹੈਗਾ, ਤੇ ਪਰ ਮੈਨੂੰ ਬੋਲ ਦਿੰਦੀ ਹਾਂ ਮੈਂ, ਕਿਉਂਕਿ ਅੱਜ ਕੱਲ੍ਹ ਸੌਰੀ ਆਮ ਹੀ ਬੋਲਿਆ ਜਾਂਦਾ ਹੈਗਾ, ਤੇ ਮੈਂ ਤਾਂ ਮਾਫੀ ਚਾਹੁੰਦੀ ਹਾਂ ਜੀ। ਆਪਾਂ ਮੈਂ ਗੁਰਮੁਖੀ ਯੂਜ਼ ਕਰਦੀ ਹਾਂ ਤੇ ਇਸ ਲਈ। ਤੇ ਨਾਲੇ ਇੱਕ ਹੋਰ ਗੱਲ ਛੋਟੀ ਜਿਹੀ ਮੈਂ ਕਰਨ ਲੱਗੀ ਹਾਂ ਜੀ। ਮੈਂ ਜ਼ਿਆਦਾਤਰ ਤੇ ਹਿੰਦੀ ਪੜ੍ਹੀ ਹੋਈ ਹਾਂ ਤੇ ਕਈ ਵਾਰੀ ਨਾ ਮੇਰਾ ਮੈਨੂੰ ਲਿਖਣ 'ਚ ਮਿਸਟੇਕ ਹੋ ਜਾਂਦੀ ਹੈ। ਜਦੋਂ ਮੈਂ ਟਾਈਟਲ ਲਿਖਦੀ ਹਾਂ ਨਾ ਕੋਈ ਵੀ, ਉਹਦੇ ਵਿੱਚ ਮੈਨੂੰ ਪੰਜਾਬੀ, ਜਿਵੇਂ ਇੰਗਲਿਸ਼ 'ਚ ਲਿਖਾਂ ਤਾਂ ਬਿਲਕੁਲ ਸਹੀ ਲਿਖ ਲੈਂਦੀ ਹਾਂ, ਬਟ ਜ਼ਿਆਦਾ ਮੈਨੂੰ ਪਿਆਰ ਮੈਨੂੰ ਗੁਰਮੁਖੀ ਨਾਲ ਹੈ, ਤੇ ਇਸ ਕਰਕੇ ਨਾ ਮੈਨੂੰ ਪੰਜਾਬੀ ਜਦੋਂ ਪੰਜਾਬੀ ਪੜ੍ਹਦੀ ਤਾਂ ਮੈਂ ਸਹੀ ਆ, ਬਟ ਲਿਖਣ ਦੇ ਵਿੱਚ ਕਈ ਵਾਰੀ ਮੈਨੂੰ ਨਾ ਬਿਹਾਰੀਆਂ ਸਿਹਾਰੀਆਂ ਦੇ ਵਿੱਚ ਭੁਲੇਖਾ ਪੈ ਜਾਂਦਾ ਕੀਪੈਡ ਤੋਂ। ਤੇ ਮੇਰੇ ਵੀਰ ਭੈਣ ਭਰਾ ਮੇਰੇ ਮਾਈਂਡ ਨਾ ਕਰਿਆ ਕਰੋ, ਮੈਨੂੰ ਮੇਥੋਂ ਬਿਹਾਰੀਆਂ ਸਿਹਾਰੀਆਂ 'ਚ ਮਿਸਟੇਕ ਹੋ ਜਾਂਦੀ ਹੈ, ਤੇ ਇਹ ਨਾ ਮੈਨੂੰ ਕਿਹਾ ਕਰੋ ਵੀ ਤੁਸੀਂ ਪੰਜਾਬੀ ਸਹੀ ਲਿਖੋ। ਤੇ ਮੈਂ ਥੋੜ੍ਹਾ ਜਿਹਾ ਹਰਿਆਣੇ ਵਾਲੇ ਲਫ਼ਜ਼ ਮਤਲਬ ਜਿਵੇਂ ਸ਼ੁਰੂ ਲਿਖਦੇ ਆ ਤੇ ਸੱਸੇ ਦੇ ਪੈਰ 'ਚ ਬਿੰਦੀ ਲਾਉਣੀ ਹੁੰਦੀ ਆ, ਤੇ ਮੈਂ ਸਿੱਧਾ ਸੱਸਾ ਹੀ ਲਿਖ ਦਿੰਦੀ ਹੁੰਦੀ ਆ। ਠੀਕ ਹੈ ਜੀ। ਤੇ ਕਿਉਂਕਿ ਜਿਹੜੇ ਸਾਡੇ ਹਿੰਦੀ ਦੇ ਲਫ਼ਜ਼ ਲਫ਼ਜ਼ ਮੈਂ ਲਿਖਦੀ ਪੰਜਾਬੀ ਹੁੰਦੀ ਤੇ ਲਫ਼ਜ਼ ਹਿੰਦੀ ਦੇ ਲਿਖ ਜਾਂਦੀ ਹਾਂ, ਇਸ ਕਰਕੇ ਮੈਥੋਂ ਮਿਸਟੇਕ ਹੋ ਜਾਂਦੀ ਹੈ ਜੀ। ਬਟ ਮੈਂ ਪੜ੍ਹ ਹਿੰਦੀ, ਪੰਜਾਬੀ, ਅੰਗਰੇਜ਼ੀ ਸਾਰਿਆਂ 'ਚ ਹੀ ਲੈਂਦੀ ਹਾਂ ਤੇ ਲਿਖ ਮੈਂ ਲੈਂਦੀ ਹਿੰਦੀ, ਪੰਜਾਬੀ, ਅੰਗਰੇਜ਼ੀ ਸਾਰਿਆਂ 'ਚ ਹੀ, ਪਰ ਮੈਨੂੰ ਕਈ ਵਾਰੀ ਪੰਜਾਬੀ ਦੀਆਂ ਬਿਹਾਰੀਆਂ ਸਿਹਾਰੀਆਂ 'ਚ ਮੇਰੀ ਕੀਪੈਡ 'ਚ ਥੋੜ੍ਹਾ ਭੁਲੇਖਾ ਪੈ ਜਾਂਦਾ ਮੈਨੂੰ ਫੋਨ ਦੇ, ਤੇ ਇਸ ਗੱਲ ਤੋਂ ਮੈਂ ਮਾਫੀ ਚਾਹੁੰਦੀ ਹਾਂ। ਮੈਨੂੰ ਕੋਈ ਇਸ ਤੇ ਕੋਈ ਕਮੈਂਟ ਨਾ ਕਰਿਓ ਜੀ ਪਲੀਜ਼, ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦੀ ਹਾਂ, ਮੈਥੋਂ ਇੱਧਰ ਉੱਧਰ ਲਫ਼ਜ਼ ਜ਼ਰੂਰ ਹੋ ਜਾਂਦਾ। ਹਾਂਜੀ, ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਮੇਰੀ ਭੈਣ ਵੀਡੀਓ ਜ਼ਰੂਰ ਵੇਖ ਲੇ, ਤੇ ਮੈਂ ਸੌਰੀ ਵੀ ਫੀਲ ਕਰਦੀ ਹਾਂ ਕਿ ਵੀਡੀਓ ਦਾ ਰਿਪਲਾਈ ਦੇਣ ਲੱਗਿਆ ਮੈਥੋਂ ਲੇਟ ਹੋ ਗਈ ਹਾਂ ਮੈਂ। ਤੇ ਹਾਂਜੀ, ਹੁਣ ਆਪਾਂ ਨੌਂ ਵਜੇ ਹੋਵਾਂਗੇ ਲਾਈਵ। ਮੇਰੇ ਭੈਣ ਭਰਾ ਜਿਹਨੇ ਮੇਰੀ ਵੀਡੀਓ ਵੇਖਣਗੇ, ਲਾਈਵ ਦੇ ਵਿੱਚ ਜ਼ਰੂਰ ਆਇਓ ਜੀ। ਲਾਈਵ ਨੂੰ ਲਾਈਕ ਕਰਿਆ ਕਰੋ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਆ ਜੀ। ਵਾਹਿਗੁਰੂ ਮਿਹਰ ਕਰੇ। ਚਲੋ ਹੁਣ ਆਪਾਂ ਫਤਿਹ ਬੁਲਾਉਂਦੇ ਆ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।